ਲੋਕ ਸਭਾ ਇਲੈਕਸ਼ਨਸ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਪ੍ਰੋਕਲੇਮਡ ਅਫੈਂਡਰਸ ਨੂੰ, ਅਬਸਕੌਂਡਰਸ ਨੂੰ, ਪਰੋਲ ਜੰਪਰਸ ਨੂੰ ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਕ੍ਰਿਮੀਨਲਸ ਨੂੰ, ਜਿਨ੍ਹਾਂ ਦੀਆਂ ਵਾਇਲੈਂਟ ਪਾਸਟ ਐਕਟੀਵਿਟੀਜ਼ ਦੇ ਵਿੱਚ ਇਨਵੋਲਵਮੈਂਟ ਰਹੀ ਆ, ਉਹਨਾਂ ਨੂੰ ਐਪਰੀਹੈਂਡ ਕਰਨ ਵਾਸਤੇ, ਅਰੈਸਟ ਕਰਨ ਵਾਸਤੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਅਧੀਨ ਪਿਛਲੇ ਕੁਝ ਅਰਸੇ ਦੇ ਦੌਰਾਨ ਬਹੁਤ ਵੱਡੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਆ। ਫਿਰੋਜ਼ਪੁਰ ਰੇਂਜ, ਫਰੀਦਕੋਟ ਰੇਂਜ ਔਰ ਇਸ ਤੋਂ ਇਲਾਵਾ ਪੰਜਾਬ ਸਾਰੇ ਦੀਆਂ ਵੱਖਰੀਆਂ ਵੱਖਰੀਆਂ ਪੁਲਿਸ ਰੇਂਜਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ, ਜਿਹੜੇ ਪੀਓਜ਼ ਨੇ, ਅਬਸਕੌਂਡਰਸ ਨੇ, ਪਰੋਲ ਜੰਪਰਸ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। Fazilka ਜ਼ਿਲ੍ਹੇ ਦੇ ਵਿੱਚ 100 ਤੋਂ ਉੱਪਰ, ਫਰੀਦਕੋਟ ਦੇ ਵਿੱਚ ਵੀ ਲਗਭਗ 60 ਦੇ ਕਰੀਬ ਭਗੌੜੇ ਗ੍ਰਿਫਤਾਰ ਕੀਤੇ ਗਏ ਹਨ ਔਰ ਇਸੇ ਤਰ੍ਹਾਂ ਹੀ ਵੱਖ-ਵੱਖ ਜ਼ਿਲ੍ਹਿਆਂ ਦੇ ਐਡਜੋਇਨਿੰਗ ਡਿਸਟ੍ਰਿਕਟ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਕ੍ਰਿਮੀਨਲ ਨੂੰ ਅਰੈਸਟ ਕੀਤਾ ਗਿਆ ਹੈ। ਇਸ ਐਫਰਟ ਦੇ ਹਿੱਸੇ ਵਜੋਂ ਦੋ ਨਾਮੀ ਕ੍ਰਿਮੀਨਲ, ਜਿਹੜੇ ਬੜੇ ਲੰਬੇ ਸਮੇਂ ਤੋਂ ਅਰੈਸਟ ਅਵੇਟ ਕਰ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ ਔਰ Fazilka ਔਰ ਫਰੀਦਕੋਟ ਪੁਲਿਸ ਦੇ ਜੁਆਇੰਟ ਐਫਰਟਸ ਦੇ ਨਾਲ ਇੱਕ ਕ੍ਰਿਮੀਨਲ ਨੀਰਜ ਅਰੋੜਾ, ਜਿਹੜਾ ਕਿ ਨੇਚਰ ਹਾਈਟਸ ਇਨਫਰਾ ਦੇ ਪ੍ਰੋਜੈਕਟ ਚਲਾ ਰਿਹਾ ਸੀ ਔਰ ਜਿਸ ਨੇ ਪਹਿਲਾਂ ਕੋਲੋਨਾਈਜ਼ਰ ਦੇ ਤੌਰ ਤੇ ਕੁਝ ਕਾਲੋਨੀਜ਼ ਡਿਵੈਲਪ ਕੀਤੀਆਂ ਸੀ ਔਰ ਬਾਅਦ ਦੇ ਵਿੱਚ ਲਾਰਜ ਸਕੇਲ ਤੇ ਇਨਵੈਸਟਰਸ ਨੂੰ ਡਿਊਪ ਕੀਤਾ ਸੀਗਾ ਔਰ ਬਾਅਦ ਦੇ ਵਿੱਚ ਭਗੌੜਾ ਹੋ ਗਿਆ ਸੀਗਾ, ਉਸ ਨੂੰ ਵੀ ਅਰੈਸਟ ਕੀਤਾ ਹੈ। ਇਹ ਜੋ ਨੀਰਜ ਅਰੋੜਾ ਹੈ, ਇਸ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 108 ਦੇ ਕਰੀਬ ਮੁਕੱਦਮੇ ਰਜਿਸਟਰ ਕੀਤੇ ਗਏ ਹਨ ਔਰ ਕਾਫੀ ਲੰਬੇ ਸਮੇਂ ਤੋਂ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਇਸ ਨੂੰ ਚੇਜ਼ ਕਰ ਰਹੀ ਸੀਗੀ, ਲੇਕਿਨ ਇਹ ਲਗਾਤਾਰ ਅਰੈਸਟ ਅਵੇਟ ਕਰ ਰਿਹਾ ਸੀਗਾ। ਪਿਛਲੇ ਦਿਨੀਂ ਫਰੀਦਕੋਟ ਔਰ fazilka police ਦੀ ਜੁਆਇੰਟ ਪਾਰਟੀ ਨੇ ਇਸ ਨੂੰ ਉੱਤਰਾਖੰਡ ਤੋਂ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹ ਬੜੀ ਵੱਡੀ ਕੈਚ ਹੈ ਕਿਉਂਕਿ ਇਹ ਇੱਕ ਬਹੁਤ ਲਾਰਜ ਸਕੇਲ ਪ੍ਰਾਪਰਟੀ ਕ੍ਰਿਮੀਨਲ ਸੀਗਾ, ਜਿਸ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਔਰ ਪੈਸੇ ਜਿਹੜੇ ਸੀ ਡਿਊਪ ਕੀਤੇ ਸੀਗੇ। ਇਸ ਦੀ ਕਾਮਯਾਬੀ ਦੇ ਨਾਲ ਬਹੁਤ ਸਾਰੇ ਲੋਕ, ਜਿਨ੍ਹਾਂ ਦੀ ਹਾਰਡ ਅਰਨਡ ਮਨੀ ਇਸ ਨੇ ਠੱਗੀ ਮਾਰੀ ਸੀ ਜਿਸ ਦੀ, ਉਸ ਨੂੰ ਲੋਕਾਂ ਤੱਕ ਵਾਪਸ ਪਹੁੰਚਾਉਣ ਦਾ ਵੀ ਰਾਹ ਖੁੱਲ੍ਹ ਗਿਆ ਹੈ ਔਰ ਅਸੀਂ ਤਫਤੀਸ਼ ਦੇ ਦੌਰਾਨ ਇਸ ਦੀਆਂ ਸਾਰੀਆਂ ਪ੍ਰਾਪਰਟੀਆਂ, ਜੋ ਵੀ ਕੁਛ ਇਹਦਾ ਹੈ, ਉਸ ਨੂੰ ਇਵੈਲੂਏਟ ਕਰਾ ਕੇ ਸਾਡੀ ਕੋਸ਼ਿਸ਼ ਹੋਏਗੀ ਕਿ ਅਲਟੀਮੇਟਲੀ ਜੋ ਜੋ ਲੋਕਾਂ ਦਾ ਪੈਸਾ ਇਸ ਨੇ ਠੱਗਿਆ ਹੈ, ਉਹ ਲੋਕਾਂ ਤੱਕ ਥਰੂ ਪ੍ਰੋਪਰ ਪ੍ਰੋਸੈਸ ਫਾਲੋ ਕਰਕੇ ਵਾਪਸ ਕਰਵਾਇਆ ਜਾਵੇ। ਇਸ ਤੋਂ ਇਲਾਵਾ ਇਸੇ ਦੌਰਾਨ ਹੀ ਇਸ ਤੋਂ ਪਹਿਲਾਂ ਇੱਕ ਹੋਰ ਨਾਮੀ ਗ੍ਰਾਮੀ ਕ੍ਰਿਮੀਨਲ, ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਪੁਲਿਸ ਨੂੰ ਵਾਂਟਡ ਸੀ, ਉਸ ਨੂੰ ਵੀ ਅਰੈਸਟ ਕੀਤਾ ਹੈ। ਉਸ ਦਾ ਨਾਮ ਅਮਨ ਕੰਬੋਜ ਔਰ ਅਮਨ ਸਕੋਡਾ ਹੈ। ਇਹ ਵੀ ਬਹੁਤ ਸਾਰੇ ਮੁਕੱਦਮਿਆਂ ਦੇ ਵਿੱਚ ਪੁਲਿਸ ਨੂੰ ਵਾਂਟਡ ਸੀ ਔਰ ਇਸ ਦੇ ਖਿਲਾਫ 3 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀਗਾ ਔਰ ਇਸ ਦੀ ਅਰੈਸਟ ਦੇ ਨਾਲ ਬਹੁਤ ਸਾਰੇ ਮੁਕੱਦਮਿਆਂ ਨੂੰ ਸੋਲਵ ਕਰਨ ਦੇ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ ਆ। ਅਸੀਂ ਇਹਨਾਂ ਦੋਵਾਂ ਕ੍ਰਿਮੀਨਲਸ ਦੀ, ਜਿਹੜੇ ਕਿ ਆਪਣੇ ਆਪ ਦੇ ਵਿੱਚ ਪੁਲਿਸ ਵਾਸਤੇ ਇੱਕ ਚੈਲੰਜ ਸੀਗੇ, ਜੋ ਵੱਖ-ਵੱਖ ਕੇਸ ਆ, ਉਹਨਾਂ ਦੀ ਇਨਵੈਸਟੀਗੇਸ਼ਨ ਨੂੰ ਬੜੀ ਤੇਜ਼ੀ ਨਾਲ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਵਾਂਗੇ ਔਰ ਜਿਹੜੀਆਂ ਅਗਰੀਵਡ ਪਾਰਟੀਆਂ ਨੇ, ਜਿਨ੍ਹਾਂ ਤੋਂ ਇਹਨਾਂ ਨੇ ਠੱਗੀ ਮਾਰੀ ਸੀਗੀ, ਉਹਨਾਂ ਤੱਕ ਉਹਨਾਂ ਦੀ ਹਾਰਡ ਅਰਨਡ ਮਨੀ ਨੂੰ ਵਾਪਸ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਸਰ ਰਿਕਵਰ ਹੋਇਆ ਇਹਨਾਂ ਤੋਂ ਕੁਝ ਵੀ?
ਆ ਪ੍ਰੋਸੈਸ ਚੱਲ ਰਿਹਾ, ਸ਼ੁਰੂ ਹੋਇਆ ਹੈ, ਪ੍ਰੋਸੈਸ ਕਰਾਂਗੇ।
ਨਹੀਂ, ਜਿਹੜਾ ਤੁਸੀਂ ਨੀਰਜ ਨੂੰ ਜਿਹਨੂੰ ਤੁਸੀਂ ਫੜਿਆ, ਉਹਨਾਂ ਤੋਂ ਕੁਝ ਰਿਕਵਰ ਹੋਇਆ?
ਸਰ, ਠੱਗੀ ਕਿੰਨੇ ਲੋਕ ਇਨਵੋਲਵ ਨੇ ਸਰ?
ਉਹ ਕਿਹਦੇ ਤੇ ਸੀਗਾ, ਕਿਵੇਂ ਸੀਗਾ, ਉਹਨਾਂ ਤੋਂ ਕੁਝ ਸਮਾਨ ਰਿਕਵਰ ਹੋਇਆ?
ਫਿਲਹਾਲ ਜਿਹੜੀ ਹੈਗੀ ਹੈ, ਇਹ ਜਿਹੜੀਆਂ ਡਿਟੇਲਸ ਹੈਗੀਆਂ ਨੇ, ਉਸ ਸਟੇਜ ਤੇ ਅਸੀਂ ਨਹੀਂ ਆਏ ਕਿ ਡਾਈਵਲਜ ਕਰ ਸਕੀਏ। ਜੋ ਪ੍ਰੋਸੈਸ ਹੈ ਫਾਲੋ ਹੋ ਰਿਹਾ ਹੈ, ਕੁਝ ਇੱਕ ਇੰਪੋਰਟੈਂਟ ਲੀਡਸ ਹੈਗੀਆਂ ਨੇ ਔਰ ਸਾਨੂੰ ਪੂਰੀ ਉਮੀਦ ਨਹੀਂ, ਵਿਸ਼ਵਾਸ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਹੱਦ ਤੱਕ ਇਸ ਐਫਰਟ ਦੇ ਵਿੱਚ ਕਾਮਯਾਬ ਰਹਾਂਗੇ।
ਸਰ, ਫਿਗਰ ਕੀ ਹੈ?
ਕੁਝ ਇਹ ਪਤਾ ਲੱਗ
ਕਿੰਨੀ ਕੁ ਠੱਗੀ ਮਾਰੀ ਇਹਨਾਂ ਨੇ? ਕੋਈ ਫਿਗਰ ਹੈ ਇੱਕ?
ਠੱਗੀ ਦਾ ਕੁਐਂਟਮ ਜਿਹੜਾ ਹੈਗਾ ਹੁਣ ਐਗਜ਼ੈਕਟ ਫਿਗਰ ਦੇ ਵਿੱਚ ਅਜੇ ਨਹੀਂ ਬੰਨ੍ਹਿਆ ਜਾ ਸਕਦਾ, ਕਿਉਂਕਿ ਵੱਖ-ਵੱਖ ਲੋਕਾਂ ਵੱਲੋਂ ਵੱਖ-ਵੱਖ ਅਮਾਉਂਟਸ ਲਿਖਾਏ ਗਏ ਸੀਗੇ, ਉਹ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ। ਇਸ ਕਰਕੇ ਅਜੇ ਡੈਫੀਨੇਟਿਵ ਟਰਮਸ ਦੇ ਵਿੱਚ ਇਸ ਨੂੰ ਕੁਆਂਟੀਫਾਈ ਕਰਨਾ ਠੀਕ ਨਹੀਂ
It
Number of cases, sir?
ਹੋਏਗਾ।
can be hundreds of crores of rupees, sir.
It can run into very huge amounts of money.
Hundreds of crores of. Can we say so, sir?
Number of cases, sir?
Number of cases ਤੇ ਇਹਦੇ 107, 107 ਕੇਸਿਸ।
ਇਹ ਸਿਰਫ ਅਮਨ ਅਰੋੜਾ ਤੇ ਨਹੀਂ ਜੀ?
ਨੀਰਜ ਅਰੋੜਾ।
ਨੀਰਜ, ਹਾਂਜੀ, ਨੀਰਜ ਅਰੋੜਾ।
ਨੀਰਜ ਅਰੋੜਾ ਤੇ। ਤੇ ਅਮਨ ਅਰੋੜਾ ਤੇ ਕਿੰਨੇ ਕੇਸ ਨੇ ਸਰ?
47।
ਮਤਲਬ ਬਹੁਤ ਵੱਡੀ ਸਫਲਤਾ ਹੈ ਜਿਹੜੇ 107 ਤੇ 47 ਜਿਹੜੇ ਨੇ
ਹਾਂ, 47 ਕੇਸਿਸ ਚ ਵਾਂਟਡ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ।
ਸਰ, ਇੱਕ ਪਿੱਛੇ ਜਿਹੜੇ ਅਮਨ ਸਕੋਡਾ ਨੂੰ ਪਕੜਿਆ ਗਿਆ ਸੀ, ਉਹਨਾਂ ਦੇ ਪਹਿਲੇ ਇਹ ਇਲਜ਼ਾਮ ਸ਼ੁਰੂ ਸ਼ੁਰੂ ਤੋਂ ਲੱਗੇ ਕਿ ਉਹਨਾਂ ਦੇ ਸੀਨੀਅਰ ਪੁਲਿਸ ਆਫੀਸਰ ਨਾਲ ਸੰਬੰਧ ਹੈਗੇ ਨੇ ਸਰ।
ਜੀ।
ਕੁਝ ਰਿਵਿਊ ਕੀਤਾ ਉਹਨਾਂ ਨੇ ਸਰ ਕਿ ਉਹਨਾਂ ਦੇ ਕਿੰਨਾ ਨਾਲ ਸੰਬੰਧ ਸੀ ਤੇ ਕਿਸ ਤਰ੍ਹਾਂ racket ਚਲਾਉਂਦੇ ਸੀ Sir?
This is all subject to investigation. ਇਸ ਪਹਿਲੂ ਨੂੰ ਵੀ ਪੜਚੋਲਿਆ ਜਾ ਰਿਹਾ ਆ। ਜੋ ਜੋ ਤਫਤੀਸ਼ ਦੇ ਦੌਰਾਨ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਨਹੀਂ, ਉਹ ਤਾਂ ਕਾਫੀ ਦੇਰ ਹੋ ਗਈ ਸਰ ਉਹਨਾਂ ਨੂੰ ਗ੍ਰਿਫਤਾਰ ਕੀਤੇ ਨੂੰ। ਕੁਛ ਨਾ ਕੁਛ ਤਾਂ there should have been something worth telling, sir.
ਹਾਂ, ਲੇਕਿਨ ਅਜੇ ਤੱਕ ਕੋਈ ਸਿਗਨੀਫੀਕੈਂਟ ਇਸ ਤਰ੍ਹਾਂ ਦੀ ਗੱਲ ਸਾਡੇ ਸਾਹਮਣੇ ਨਹੀਂ ਆਈ ਜਿਹਦੇ ਤੋਂ ਕੋਈ ਡਾਇਰੈਕਟ ਲਿੰਕ ਐਸਟੈਬਲਿਸ਼ ਹੁੰਦਾ ਹੋਵੇ। Still we are investigating.
ਉਹ ਬੋਗਸ ਨਾਂ ਲੈ ਕੇ ਨਾ, ਪੁਲਿਸ ਅਫਸਰਾਂ ਦੇ ਨਾਂ ਲੈ ਕੇ, ਆਪਣੇ ਨੰਬਰ ਕਿਸੇ ਹੋਰ ਦੇ ਬੰਦੇ ਦੇ ਨੰਬਰ ਨੂੰ ਉਸ ਪੁਲਿਸ ਅਫਸਰ ਦੇ ਨਾਂ ਤੇ ਫੀਡ ਕਰਕੇ, ਉਹਨਾਂ ਨੂੰ ਮਤਲਬ ਸ਼ੋਅ ਕਰਕੇ ਵੀ ਇਹ ਮੇਰੀ ਫਲਾਣੇ ਪੁਲਿਸ ਅਫਸਰ ਨਾਲ ਗੱਲ ਹੋ ਰਹੀ ਹੈ, ਇਸ ਤਰੀਕੇ ਨਾਲ ਉਹਨਾਂ ਦੇ ਹੈਗੇ ਸੀਗੇ।
ਹਾਂ,
ਐਜ਼ ਆਫ ਨਾਓ ਸਾਡੇ ਕਿਸੇ ਪੁਲਿਸ ਅਫਸਰ ਦੀ ਕੋਈ ਇਨਵੋਲਵਮੈਂਟ।
ਉਹ ਆਪਣੇ ਪੁਲਿਸ ਅਫਸਰ ਦਾ ਸੋ ਕਾਲਡ ਰਿਲੇਸ਼ਨਸ ਨੂੰ ਫਲੌਂਟ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਮਤਲਬ ਕਿ it was not well founded, ਲੇਕਿਨ ਉਹ ਪੁਲਿਸ ਅਫਸਰਾਂ ਦੇ ਨਾਂ ਤੇ ਐਕਸਪਲੋਇਟੇਸ਼ਨ ਦਾ ਰੈਕਟ ਚਲਾ ਰਿਹਾ ਸੀ।
ਇਹਦੇ ਵਿੱਚ ਕਿੰਨੇ ਬੰਦੇ ਇਨਵੋਲਵ ਨੇ ਸਰ, ਜਿਹੜਾ ਕੇਸ ਤੇ ਜਿਹੜਾ ਇਹਦਾ ਨੀਰਜ ਅਰੋੜੇ ਵਾਲਾ, ਨੀਰਜ ਟਲੀ ਵਾਲਾ ਕੇਸ ਹੈ?
ਇਹਦੇ ਬੇਸਿਕਲੀ ਕਿੰਗਪਿਨ ਤੇ ਇਹੀ ਹੈ।
ਕਿੰਨੇ ਪਰਸੈਂਟ ਡਿਊਪ ਕੀਤਾ ਸਰ ਇਹਨੇ?
ਹਾਂਜੀ, ਨੰਬਰ ਆਫ ਪੀਪਲ ਡਿਊਪਡ, ਮੈਂ
ਕਿੰਨੇ ਲੋਕਾਂ ਨੂੰ ਡਿਊਪ ਕੀਤਾ? ਕੋਈ ਗਿਣਤੀ ਹੈ ਸਰ?
107 FIR
107 FIRs ਹੈਗੀਆਂ ਨੇ, ਉਹਦੇ ਚ ਐਗਜ਼ੈਕਟ ਨੰਬਰ ਕਿੰਨੇ ਬੰਦੇ ਹੈਗੇ ਨੇ ਉਹਦੇ ਬਾਰੇ ਚ ਡਿਟੇਲ ਜਿਹੜੀ ਹੈਗੀ ਅਸੀਂ ਵਰਕਆਊਟ ਕਰ ਰਹੇ ਹਾਂ।
ਇਹ ਕਦੋਂ ਪਕੜਿਆ ਗਿਆ ਸਰ?
ਇਹ
ਕੱਲ ਕੱਲ
ਕੱਲ ਫੜਿਆ ਗਿਆ, ਕੱਲ ਫੜਿਆ।
ਹੁਣ ਤੱਕ ਕਿੰਨੀ ਕੁ ਪ੍ਰਾਪਰਟੀ ਇਹਨਾਂ ਦੀ ਅਟੈਚ ਕੀਤੀ ਜਾ ਚੁੱਕੀ ਸਰ?
ਨਹੀਂ, ਅਜੇ ਅਟੈਚਮੈਂਟ
ਈਡੀ ਨੇ ਕੀਤੀ।
ਅਟੈਚ ਨਹੀਂ ਕੀਤੀ।
ਈਡੀ ਨੇ 8-10 ਕੇਸਾਂ 'ਚ ਇਹਦੀ ਪ੍ਰਾਪਰਟੀ ਅਟੈਚ ਕੀਤੀ ਆ, ਉਹਦੀ ਜਿਹੜੀ ਐਗਜ਼ੈਕਟ ਡਿਟੇਲ ਆ ਉਹ ਈਡੀ ਕੋਲ ਹੈ, ਸਾਡੇ ਕੋਲ।
ਇਹ ਪ੍ਰਾਪਰਟੀ ਹੈ ਕਿਹੜੇ ਕਿਹੜੇ ਏਰੀਏ 'ਚ ਸਰ? ਇਹ ਕੋਈ ਜਾਂਚ ਹੋਈ ਹੈ ਕਿੱਥੇ ਕਿੱਥੇ ਹੈ ਇਹ?
ਕੱਲੇ ਐਸ ਏਰੀਏ ਦੀ ਜਾਂ ਓਵਰਆਲ ਪੰਜਾਬ ਜਾਂ
ਜਿਹੜਾ ਕੋਲੋਨਾਈਜੇਸ਼ਨ ਦੀਆਂ ਐਕਟੀਵਿਟੀਜ਼ ਸੀਗੀਆਂ ਉਹ ਤੇ ਲੋਕਲਾਈਜ਼ ਆਲੇ ਦੁਆਲੇ ਸੀਗੀਆਂ, ਲੇਕਿਨ ਪੈਨ ਪੰਜਾਬ ਵੀ ਇਹਦੀਆਂ ਕੁਝ ਪ੍ਰਾਪਰਟੀਆਂ ਦਾ ਪਤਾ ਲੱਗਿਆ ਹੈ, ਜਿਹਦੇ ਬਾਰੇ 'ਚ ਅਸੀਂ ਡਿਟੇਲ 'ਚ ਉਹਨੂੰ ਕੰਕਰੀਟ ਡਿਟੇਲ ਤੁਹਾਨੂੰ ਦਿਆਂਗੇ।
ਇਹ ਸਰ 8-9 ਸਾਲ ਤੋਂ ਹੋ ਰਹੇ ਸੀ, ਕਾਫੀ ਟਾਈਮ ਨਹੀਂ ਲੱਗਿਆ ਇਹਨਾਂ ਨੂੰ ਪਕੜਦੇ ਪਕੜਦੇ? ਬਹੁਤ ਲੰਬਾ ਅਰਸਾ ਹੋ ਗਿਆ।
ਹਾਂ, ਕੁਛ ਸ਼ਾਤਰ ਸੀਗੇ, ਬੜੇ ਕ੍ਰਿਮੀਨਲਸ, ਐਫਰਟ ਲਗਾਤਾਰ ਅਸੀਂ ਕਰ ਰਹੇ ਸੀਗੇ ਕਾਫੀ ਦੇਰ ਤੋਂ, ਲੇਕਿਨ ਹੁਣ ਕਾਮਯਾਬੀ ਮਿਲੀ ਹੈ। ਉਹ ਵੀ ਅਸੀਂ ਬੜੇ ਸਿਸਟਮੈਟਿਕਲੀ ਪਰਸੂ ਕਰਦੇ ਰਹੇ ਲਗਾਤਾਰ ਔਰ ਕਈ ਤਰ੍ਹਾਂ ਦੀਆਂ ਇਨਪੁਟਸ ਨੂੰ ਲਗਾਤਾਰ ਫੋਲੋ ਕਰਕੇ ਅਸੀਂ ਇਹਨਾਂ ਤੱਕ ਪਹੁੰਚ।
ਆਪਣੇ ਫਿਰੋਜ਼ਪੁਰ ਰੇਂਜ ਤੋਂ ਇਲਾਵਾ, ਫਰੀਦਕੋਟ ਰੇਂਜ ਤੋਂ ਇਲਾਵਾ ਅਦਰ ਡਿਸਟ੍ਰਿਕਟ ਦੀ ਪੁਲਿਸ ਨੇ ਜਾਂ ਕਿਸੇ ਹੋਰ ਰੇਂਜ ਨੇ ਵੀ ਇਹਨਾਂ ਦੀ ਰਿਮਾਂਡ ਕੀਤੀ ਪੁੱਛਗਿੱਛ ਵਾਸਤੇ ਜੀ?
ਉਹ ਹੋਏਗੀ ਜੀ, ਜਿੱਥੇ ਜਿੱਥੇ FIR ਹੈਗੀਆਂ ਨੇ ਸਾਰੇ ਹੀ ਨੈਚੁਰਲੀ ਇਨਵੈਸਟੀਗੇਸ਼ਨ ਦੇ ਦੌਰਾਨ ਇਹਨੂੰ ਸ਼ਾਮਲ ਕਰਨਗੇ, ਰਿਮਾਂਡ ਲੈਣਗੇ। ਇਹਦਾ ਨੀਰਜ ਦਾ ਇੱਕ ਫੇਕ ਪਾਸਪੋਰਟ ਵੀ ਰਿਕਵਰ ਹੋਇਆ ਹੈ, ਇਹ ਉਹਦਾ ਪਾਸਪੋਰਟ ਹੈ। ਇਸ ਬਾਰੇ ਵੀ ਅਸੀਂ ਸਾਰੀ ਜਿਹੜੀ ਫਰਦਰ ਤਹਿਕੀਕਾਤ ਕਰਾਂਗੇ। ਇਹਨਾਂ ਦਾ ਨਾ ਮਲਟੀਫੇਰੀਅਸ ਟਾਈਪ ਕ੍ਰਿਮੀਨਲ ਇਨਵੋਲਵਮੈਂਟ ਸੀਗੀ।
ਇਹ ਰੀਸੈਂਟਲੀ ਰਿਕਵਰੀ ਸਰ, ਇਹਦੇ ਅਗੇਂਸਟ ਕੋਈ ਇਹਦੇ ਤੇ ਫੇਕ ਪਾਸਪੋਰਟ ਦਾ ਪਰਚਾ ਦਰਜ ਕੀਤਾ ਜਾ ਚੁੱਕਿਆ ਜੀ?
ਕਰਨ ਜਾ ਰਹੇ ਹਾਂ, ਹੁਣ ਕਰਨ ਜਾ ਰਹੇ ਹਾਂ।
ਫੇਕ ਪਾਸਪੋਰਟ ਨੇ ਕਿਤੇ ਟਰੈਵਲ ਵੀ ਕੀਤਾ ਅਬਰੋਡ ਜੀ?
ਯੈਸ, Thailand.
Thailand ਗਏ ਸੀ?
Thailand travel ਕੀਤਾ ਜੀ, ਹਾਂ, ਥਾਈਲੈਂਡ ਟਰੈਵਲ ਕੀਤਾ ਜੀ
ਕਦੋਂ, ਕਿਹੜੇ ਸਾਲ ਸਰ?
20 ਤੇ ਬਾਈ।
2022 ਦੇ ਵਿੱਚ।
ਐਸ ਫੇਕ ਪਾਸਪੋਰਟ ਤੇ ਵਿਜ਼ਿਟਡ the Thailand
Thailand and Cambodia.
And ਹਾਂ, he visited Thailand and Cambodia on this.
and Cambodia.
ਤੇ ਸਤਾਏ ਹੋਏ ਲੋਕ ਨੇ ਜਾਂ ਜਿਨ੍ਹਾਂ ਪਰਚੇ ਹੋਏ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਰ?
ਅਸੀਂ law will take its own course and we will take everything to its logical conclusion. ਜੋ ਵੀ ਐਜ਼ ਪਰ ਪ੍ਰੋਸੀਜਰ ਉਹਨਾਂ ਦੀ ਰਾਹਤ ਦੇ ਪ੍ਰਾਵਧਾਨ ਹੈਗੇ ਨੇ, ਅਸੀਂ ਉਹਨਾਂ ਨੂੰ ਫੋਲੋ ਨੂੰ ਦਿੱਤੀ ਜਾ ਸਕੇਗੀ, ਅਸੀਂ ਦਵਾਵਾਂਗੇ ਔਰ we will work seriously and diligently for that. ਇਹੀ ਸਾਡਾ ਮੇਨ ਆਬਜੈਕਟਿਵ ਹੈ।
ਸਰ, ਹੁਣ ਤੱਕ ਇਹ।
ਹਾਂ, ਬਾਕੀ ਇਹ ਜ਼ਰੂਰ ਹੈਗਾ ਹੈ ਕਿ ਲੋਕਾਂ ਨੂੰ ਵੀ ਸਾਵਧਾਨ ਰਹਿਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਡੂਬੀਅਸ ਐਕਟੀਵਿਟੀਜ਼ ਦੇ ਵਿੱਚ ਜਿਹੜੇ ਇਨਵੋਲਵ ਲੋਕੀ ਹੈਗੇ ਨੇ ਉਹਨਾਂ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਹ ਬੜਾ ਲੰਬਾ ਪ੍ਰੋਸੈਸ ਹੁੰਦਾ ਆ। ਫਿਰ ਜੋ ਵੀ ਹਾਰਡ ਅਰਨ ਮਨੀ ਆ ਉਹਨੂੰ ਵਾਪਸ ਦਿਵਾਉਣ ਵਾਸਤੇ ਬੜੀ ਐਫਰਟ ਲੱਗਦੀ ਆ, ਲੋਕਾਂ ਨੂੰ ਬੜਾ ਟਰਾਮਾ ਹੁੰਦਾ ਆ, ਬੜੀ ਲਾਸ ਹੁੰਦੀ ਆ। ਕਈਆਂ ਦੀ ਲਾਈਫ ਲੌਂਗ ਅਰਨਿੰਗਸ ਜਿਹੜੀਆਂ ਸੀਗੀਆਂ ਉਹ ਇਹਨਾਂ ਨੇ ਇਹਨਾਂ ਠੱਗਾਂ ਦੇ ਝਾਂਸੇ ਜਾ ਕੇ ਵੇਸਟ ਕਰ ਲਈਆਂ। ਤੋ ਆਮ ਜਿਹੜਾ ਰਾਈਟ ਥਿੰਕਿੰਗ ਬੰਦਾ ਆ, ਉਹਨਾਂ ਨੂੰ ਇਹ ਮੇਰੇ ਵੱਲੋਂ ਅਪੀਲ ਜ਼ਰੂਰ ਹੈਗੀ ਆ ਕਿ ਕਿਤੇ ਵੀ ਪੈਸਾ ਇਨਵੈਸਟ ਕਰਨ ਵੇਲੇ ਜ਼ਰੂਰ ਅਥੈਂਟਿਸਿਟੀ ਜਿਹੜੀ ਹੈਗੀ ਆ ਉਹਨਾਂ ਬੰਦਿਆਂ ਦੀ, ਉਹਨਾਂ ਫਰਮਾਂ ਦੀ, ਕੰਪਨੀਆਂ ਦੀ ਵੈਰੀਫਾਈ ਕਰ ਲੈਣੀ ਚਾਹੀਦੀ ਆ, ਪਾਸਟ ਕੰਡਕਟ ਚੈੱਕ ਕਰ ਲੈਣਾ ਚਾਹੀਦਾ ਹੈ, ਸਾਵਧਾਨ ਰਹਿਣਾ ਚਾਹੀਦਾ, ਇਹਤਿਆਤ ਵਰਤਣੀ ਚਾਹੀਦੀ।